ਕਈ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਇਸ ਗੱਲ ਨੂੰ ਧਿਆਨ ਨਾਲ ਸਮਝ ਲਓ, ਬੱਚਿਆਂ ਦਾ ਧਿਆਨ ਕਿਵੇਂ ਰੱਖਣਾ ਹੈ, ਕਿਉਂਕਿ ਸਾਨੂੰ ਲੱਗਦਾ ਹੈ ਕਿ ਅਸੀਂ ਬਿਲਕੁਲ ਸਹੀ ਤਰੀਕੇ ਨਾਲ ਬੱਚਿਆਂ ਦੀ ਕੇਅਰ ਕਰ ਰਹੇ ਹਾਂ, ਪਰ ਮੌਤਾਂ ਕੁਝ ਹੋਰ ਹੀ ਦੱਸ ਰਹੀਆਂ ਨੇ। ਇੱਕ ਐਸਾ ਹੀ ਹਾਦਸਾ ਵਾਪਰਿਆ ਜਿੱਥੇ ਰਾਜਸਥਾਨ ਦੇ ਵਿੱਚ ਤਿੰਨ ਸਾਲਾਂ ਦੀ ਬੱਚੀ ਦੀ ਕਾਰ ਦੇ ਅੰਦਰ ਹੀ ਮੌਤ ਹੋ ਗਈ। ਉਸ ਦੇ ਨਾਲ ਕੀ ਕੁਝ ਹੋਇਆ, ਪੰਜਾਬ ਦੇ ਵਿੱਚ ਦੋ ਬੱਚੀਆਂ ਜੋ ਸੀ ਉਹ ਪਾਣੀ ਦੇ ਵਿੱਚ ਕਿਵੇਂ ਸ਼ਿਕਾਰ ਹੋਈਆਂ, ਇੱਕ ਬੱਚਾ ਨਹਿਰ ਦੇ ਵਿੱਚ ਕਿਵੇਂ ਸ਼ਿਕਾਰ ਹੋਇਆ ਤੇ ਇਸੇ ਦੇ ਨਾਲ ਮੁੰਬਈ 'ਚ ਜਦ ਖੇਡਣ ਗਏ ਦੋ ਬੱਚੇ ਸੀ ਉਹਨਾਂ ਦੇ ਨਾਲ ਕੀ ਹੋਇਆ, ਇਹ ਸਾਰੀ ਕਹਾਣੀ ਇੱਕੋ ਪਾਸੇ ਇਸ਼ਾਰਾ ਕਰਦੀ ਹੈ ਜੋ ਕਿ ਮਾਪਿਆਂ ਦੇ ਲਈ ਜਾਣਨੀ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਤਾਜ਼ਾ ਘਟਨਾ ਦੀ ਜੋ ਕਿ ਰਾਜਸਥਾਨ ਦੇ ਵਿੱਚ ਵਾਪਰੀ ਹੈ। ਇੱਥੇ ਇੱਕ ਤਿੰਨ ਸਾਲਾਂ ਦੀ ਮਾਸੂਮ ਦੀ ਤੜਫ ਤੜਫ ਕੇ ਮੌਤ ਹੋਈ ਹੈ ਗੱਡੀ ਦੇ ਵਿੱਚ, ਕਿਉਂਕਿ ਇੱਕ ਵਿਆਹ ਸਮਾਗਮ ਦੇ ਵਿੱਚ ਜਾਣਾ ਸੀ। ਰਾਜਸਥਾਨ ਦਾ ਇਹ ਜ਼ੋਰਾਵਰਪੁਰਾ ਇਲਾਕਾ, ਇਸ ਇਲਾਕੇ ਦੇ ਵਿੱਚ ਵਿਆਹ ਤੇ ਆਇਆ ਸੀ ਪਰਿਵਾਰ, ਨਾਲ ਮਾਤਾ ਪਿਤਾ ਆਏ, ਛੋਟੀ ਇੱਕ ਭੈਣ ਸੀ ਤੇ ਇੱਕ ਸਭ ਤੋਂ ਛੋਟੀ ਬੱਚੀ ਗੌਰਵਿਕਾ ਜੋ ਹੈ, ਗੌਰਵਿਕਾ ਨਾਗਰ ਉਸ ਦਾ ਨਾਮ ਦੱਸਿਆ ਜਾ ਰਿਹਾ ਬੱਚੀ ਦਾ, ਤਿੰਨ ਸਾਲ ਦੀ ਉਸ ਦੀ ਉਮਰ ਸੀ। ਮਾਂ-ਬਾਪ ਉੱਥੇ ਨਿਕਲੇ, ਕਾਹਲੀ ਕਾਹਲੀ ਦੇ ਵਿੱਚ ਆ ਗਏ ਕਿਉਂਕਿ ਗਰਮੀ ਦੇ ਵਿੱਚ ਵੈਸੇ ਹੀ ਦਿਮਾਗ ਹਰ ਇੱਕ ਦਾ ਕਾਫੀ ਜ਼ਿਆਦਾ ਟੈਨਸ਼ਨ ਦੇ ਵਿੱਚ ਰਹਿੰਦਾ। ਤਾਂ ਐਸੇ 'ਚ ਜਦ ਪਹੁੰਚੇ, ਮਾਂ ਨੂੰ ਲੱਗਿਆ ਕਿ ਧੀ ਪਿਓ ਦੇ ਨਾਲ ਅੰਦਰ ਚਲੀ ਗਈ ਤੇ ਪਿਓ ਨੂੰ ਲੱਗਿਆ ਕਿ ਉਹ ਬੱਚੀ ਤਾਂ ਮਾਂ ਦੇ ਨਾਲ ਅੰਦਰ ਚਲੀ ਗਈ ਹੋਣੀ। ਚਲੋ ਜੀ ਪਹੁੰਚੇ ਉੱਥੇ, ਪਾਰਕਿੰਗ ਦੇ ਵਿੱਚ ਗੱਡੀ ਲਗਾਈ ਤੇ ਜੋ ਵੱਡੀ ਧੀ ਸੀ ਇਸ ਤੋਂ ਵੱਡੇ ਵਾਲੀ, ਉਹ ਤਾਂ ਆਪਣੀ ਮਾਂ ਦੇ ਨਾਲ ਨਿਕਲ ਕੇ ਚਲੀ ਗਈ ਅੰਦਰ, ਪਰ ਜੋ ਛੋਟੇ ਵਾਲੀ ਬੱਚੀ ਸੀ, ਸਭ ਤੋਂ ਛੋਟੀ ਗੌਰਵਿਕਾ ਤਿੰਨ ਸਾਲਾਂ ਦੀ, ਉਹ ਅੰਦਰ ਹੀ ਰਹਿ ਗਏ। ਫਿਰ ਉਸ ਤੋਂ ਬਾਅਦ ਚ ਘੁੰਮਦੇ ਫਿਰਦੇ ਰਹੇ ਵਿਆਹ ਦੇ ਵਿੱਚ, ਸਮਾਗਮ 'ਚ ਸਭ ਨੂੰ ਮਿਲੀ ਗਏ ਮਿਲੀ ਗਏ। ਜਦ ਘੰਟਾ ਦੋ ਘੰਟਾ ਬੀਤ ਗਿਆ, ਫਿਰ ਰਿਸ਼ਤੇਦਾਰ ਪੁੱਛਣ ਕਿ ਬੱਚੀ ਕਿੱਥੇ ਹੈ, ਇਹ ਵਾਲੀ ਬੱਚੀ ਤਾਂ ਹੈ ਪਰ ਛੋਟੀ ਬੱਚੀ ਕਿੱਥੇ ਹੈ। ਉਦੋਂ ਕਿਤੇ ਜਾ ਕੇ ਮੱਥਾ ਠਣਕਿਆ, ਫੇਰ ਕਿਤੇ ਜਾ ਕੇ ਮਾਂ ਨੇ ਪੁੱਛਿਆ ਪਿਓ ਨੂੰ ਕਿ ਆਖਰਕਾਰ ਬੱਚੀ ਕਿੱਥੇ ਆ, ਗੌਰਵਿਕਾ ਕਿੱਥੇ ਆ। ਤੇ ਉਸ ਤੋਂ ਬਾਅਦ ਉਧਰ ਪਿਓ ਕਹਿੰਦਾ ਕਿ ਮੈਨੂੰ ਤਾਂ ਲੱਗਿਆ ਵੀ ਉਹ ਤੇਰੇ ਨਾਲ ਆਈ ਹੋਣੀ ਤੇ ਉਸੇ ਪਾਸੇ ਇੱਧਰ ਵਿਆਹ ਦੇ ਵਿੱਚ ਘੁੰਮਦੀ ਫਿਰਦੀ ਹੋਣੀ। ਆਸ-ਪਾਸ ਦੇਖਿਆ ਕਿਤੇ ਕਿ ਐਦਾਂ ਤਾਂ ਨਹੀਂ ਹੋ ਗਿਆ ਕਿਤੇ ਕਿਸੇ ਹੋਰ ਰਿਸ਼ਤੇਦਾਰ ਕੋਲ ਚਲੀ ਗਈ ਹੋਵੇ ਬੱਚੀ, ਆਖਰਕਾਰ ਘੁੰਮਦੀ ਫਿਰਦੀ ਹੋਣੀ ਕਿਤੇ। ਪਰ ਫਿਰ ਜਦ ਪਤਾ ਲੱਗਿਆ ਕਿ ਬੱਚੀ ਤਾਂ ਉੱਥੇ ਹੈ ਨਹੀਂ, ਤੁਰੰਤ ਭੱਜੇ ਗਏ ਪਾਰਕਿੰਗ ਦੇ ਵੱਲ। ਜਦ ਅੰਦਰ ਜਾ ਕੇ ਦੇਖਿਆ, ਗੱਡੀ ਖੋਲੀ ਤਾਂ ਗੌਰਵਿਕਾ ਬੇਹੋਸ਼ ਪਈ ਸੀ। ਬੱਚੀ ਨੂੰ ਦੇਖਿਆ, ਹਾਲਤ ਇੰਨੀ ਮਾੜੀ, ਪਸੀਨੇ ਦੇ ਨਾਲ ਭਿੱਜੀ ਹੋਈ, ਬੜਾ ਉਸਨੇ ਜ਼ੋਰ ਲਾਇਆ ਕਿ ਬਾਹਰ ਨਿਕਲ ਜੇ, ਪਰ ਵਿਚਾਰੀ ਤਿੰਨ ਸਾਲ ਦੀ ਬੱਚੀ ਹੁਣ ਕਰਦੀ ਤਾਂ ਕਰਦੀ ਕੀ। ਉਸ ਨੂੰ ਜਦ ਤੱਕ ਹਸਪਤਾਲ ਲੈ ਕੇ ਗਏ, ਮੌਤ ਹੋ ਗਈ ਬੱਚੀ ਦੀ। ਪਰ ਇਹ ਪਹਿਲਾ ਮਾਮਲਾ ਨਹੀਂ ਹੈ, ਇੱਥੋਂ ਸਮਝਣ ਦੀ ਲੋੜ ਹੈ ਕਿਉਂਕਿ ਮੁੰਬਈ ਦੇ ਵਿੱਚ ਵੀ ਐਸਾ ਹੀ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਦੋ ਬੱਚੇ ਘਰ ਤੋਂ ਬਾਹਰ ਖੇਡਣ ਦੇ ਲਈ ਗਏ ਸੀ, ਭੈਣ ਭਰਾ ਸੀ ਸਗੇ। ਉੱਥੇ ਜਾ ਕੇ ਗਰਮੀ ਬਹੁਤ ਜ਼ਿਆਦਾ ਸੀ। ਗਰਮੀ 'ਚ ਇਸੇ ਲਈ ਕਹਿੰਦੇ ਕਿ ਬੱਚਿਆਂ ਨੂੰ ਜਦ ਬਾਹਰ ਖੇਡਣ ਭੇਜ ਦਿੰਦੇ, ਕਿਉਂਕਿ ਉਹਨਾਂ ਨੇ ਤਾਂ ਛਾਂ ਲੱਭਣੀ ਹੋਈ ਹੈ। ਜਦ ਉੱਥੇ ਸੇਕ ਲੱਗਿਆ, ਬਚਣ ਦੇ ਲਈ ਗਰਮੀ ਤੋਂ ਇੱਕ ਗੱਡੀ ਜੋ ਸੀ, ਇਸੇ ਤਰ੍ਹਾਂ ਕੋਈ ਗੱਡੀ ਖੜਾਈ ਹੋਈ ਸੀ, ਉਹ ਇੱਕ ਇਸ ਤਰ੍ਹਾਂ ਦੀ ਕਾਰ ਸੀ ਜਿਸ ਨੂੰ ਕਾਫੀ ਸਮੇਂ ਤੋਂ ਛੇੜਿਆ ਨਹੀਂ ਸੀ ਗਿਆ। ਬੱਚੇ ਅੰਦਰ ਵੜ ਗਏ ਕਾਰ ਦੇ ਜਾ ਕੇ, ਕਾਰ 'ਚ ਵੜ ਤਾਂ ਗਏ, ਹੁਣ ਬਾਹਰ ਨਿਕਲਣ ਦਾ ਪਤਾ ਨਹੀਂ ਸੀ। ਬੜਾ ਜ਼ੋਰ ਲਾਇਆ ਕਿਸੇ ਹੀਲੇ ਗੱਡੀ 'ਚੋਂ ਨਿਕਲ ਜਾਣ, ਬੜੇ ਧੱਕੇ ਮਾਰੇ, ਪਰ ਦਰਵਾਜ਼ਾ ਖੋਲ੍ਹਣਾ ਨਹੀਂ ਸੀ ਆਉਂਦਾ ਗੱਡੀ ਦਾ। ਅੰਦਰ ਹੀ ਬੱਚਿਆਂ ਦੀ ਦਮ ਘੁੱਟਣ ਦੇ ਨਾਲ ਬੁਰੀ ਤਰ੍ਹਾਂ ਮੌਤ ਹੋ ਗਈ ਤੇ ਕੁਝ ਘੰਟਿਆਂ ਦੇ ਬਾਅਦ ਉਹਨਾਂ ਦੀਆਂ ਲਾਸ਼ਾਂ ਮਿਲੀਆਂ ਗੱਡੀ ਦੇ ਵਿੱਚੋਂ। ਉਸ ਤੋਂ ਬਾਅਦ ਪਰਿਵਾਰ ਦੁਹੱਥਣ ਮਾਰ ਕੇ ਰੋਂਦਾ ਰਿਹਾ ਕਿਉਂਕਿ ਹੱਥ ਦੇ ਵਿੱਚ ਫਿਰ ਕੁਝ ਨਹੀਂ ਰਿਹਾ।
ਤੁਹਾਡੇ ਹੱਥ ਦੇ ਵਿੱਚ ਇੱਕ ਚੀਜ਼ ਹੈ ਕਿ ਬੱਚਿਆਂ ਦਾ ਧਿਆਨ ਰੱਖਿਆ ਜਾਵੇ ਤੇ ਉਹਨਾਂ ਨੂੰ ਸਮਝਾਇਆ ਜਾਏ ਕਿ ਇਸ ਤਰ੍ਹਾਂ ਦਿੱਕਤ ਹੋ ਸਕਦੀ ਹੈ। ਪਰ ਇੱਥੇ ਇੱਕ ਪਾਸੇ ਗਲਤੀ ਬੱਚੇ ਦੀ ਹੈ, ਜਿੱਥੇ ਕਿ ਬੱਚੇ ਖੁਦ ਬ ਖੁਦ ਉੱਥੇ ਗਏ, ਪਰ ਦੂਸਰੇ ਪਾਸੇ ਮਾਪਿਆਂ ਦੀ ਵੀ ਹੈ ਜੋ ਕਿ ਆਪਣੀ ਹੀ ਬੱਚੀ ਨੂੰ ਗੱਡੀ ਦੇ ਵਿੱਚ ਹੀ ਛੱਡ ਕੇ ਭੁੱਲ ਗਏ। ਕਿਉਂਕਿ ਜੇ ਗੱਡੀ ਦੇ ਵਿੱਚ ਬੱਚੇ ਹੀ ਨਾਲ ਲਿਆਏ ਸੀ ਤਾਂ ਇੱਕ ਵਾਰ ਚੈੱਕ ਜ਼ਰੂਰ ਕਰਿਆ ਕਰੋ ਕਿ ਬੱਚੇ ਜੇ ਨਾਲ ਆਏ ਨੇ ਤਾਂ ਨਾਲ ਹੀ ਨੇ, ਉਹਨਾਂ ਦਾ ਹੱਥ ਫੜ ਕੇ ਜ਼ਰੂਰ ਨਾਲ ਰੱਖਿਆ ਕਰੋ। ਹੁਣ ਪੰਜਾਬ ਦੀ ਗੱਲ ਕਰਦੇ ਹਾਂ। ਪੰਜਾਬ ਦੇ ਵਿੱਚ ਬੀਤੇ ਸਮੇਂ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਸੀ, ਜਿੱਥੇ ਕਿ ਜਦ ਨਹਿਰ ਨਹਿਰ ਦੇ ਵਿੱਚ ਨਹਾਉਣ ਗਿਆ ਸੀ, ਚੌਦਾਂ ਸਾਲਾਂ ਦਾ ਮੁੰਡਾ ਸੀ ਇੱਕ, ਦੋਸਤਾਂ ਦੇ ਨਾਲ ਚਲੇ ਗਿਆ ਨਹਿਰ 'ਚ ਤੇ ਉੱਥੇ ਹੀ ਡੁੱਬ ਕੇ ਉਸ ਦੀ ਮੌਤ ਹੋ ਗਈ ਬੱਚੇ ਦੀ। ਹੁਣ ਗਰਮੀ ਦੇ ਵਿੱਚ ਅਸੀਂ ਦੇਖਿਆ ਕਿ ਆਪਣੇ ਇੱਧਰਲੇ ਭਾਵੇਂ ਨਹਿਰ ਦਾ ਇਲਾਕਾ ਹੋਵੇ ਜਾਂ ਫਿਰ ਕੋਈ ਪਿੰਡ ਦਾ ਟੋਭਾ ਛੱਪੜ ਲਾ ਲਓ, ਐਦਾਂ ਦੇ ਦੇ ਵਿੱਚ ਉੱਥੇ ਨਹਾਉਣ ਚਲੇ ਜਾਂਦੇ ਨੇ ਬੱਚੇ। ਕਈਆਂ ਨੂੰ ਤਾਂ ਤੈਰਨਾ ਆਉਂਦਾ ਹੁੰਦਾ, ਕਈਆਂ ਨੂੰ ਆਉਂਦਾ ਨਹੀਂ, ਤੇ ਐਸੇ ਦੇ ਵਿੱਚ ਉਹਨਾਂ ਦੇ ਮਗਰ ਲੱਗ ਕੇ ਬਾਕੀ ਬੱਚੇ ਆਪਣੀ ਜਾਨ ਗਵਾ ਲੈਂਦੇ ਨੇ। ਇੱਕ ਐਸਾ ਹੀ ਮਾਮਲਾ ਬੀਤੇ ਦਿਨ ਵੀ ਸਾਹਮਣੇ ਆਇਆ, ਜਿੱਥੇ ਇੱਕ ਫੈਕਟਰੀ ਦੇ ਵਿੱਚ ਕੰਮ ਕਰਨ ਆਈਆਂ ਪ੍ਰਵਾਸੀ ਮਜ਼ਦੂਰਾਂ ਦੀਆਂ ਦੋ ਬੱਚੀਆਂ ਸੀ। ਉਹ ਆਈਆਂ ਤੇ ਉੱਥੇ ਨਾ ਇੱਕ ਡਿੱਗੀ ਬਣੀ ਹੋਈ ਸੀ, ਡਿੱਗੀ ਜਿਵੇਂ ਪਾਣੀ ਦੀ ਵੱਡਾ ਸਾਰਾ ਟੈਂਕ ਜਿਹਾ ਬਣਾਇਆ ਹੋਇਆ ਹੁੰਦਾ, ਇਸੇ ਤਰ੍ਹਾਂ ਦਾ ਬਣਿਆ ਹੋਇਆ ਸੀ। ਉਸ ਦੇ ਵਿੱਚ ਜਾ ਕੇ ਬੱਚੀਆਂ, ਚਲੋ ਵੀ ਗਰਮੀ ਦਾ ਮੌਸਮ ਹੈ, ਉਹ ਵੀ ਇਸੇ ਤਰ੍ਹਾਂ ਤੈਰਨ ਲਈ ਚਲੀ ਗਿਆ। ਹਾਲਾਂਕਿ ਛਾਲ ਤਾਂ ਤਿੰਨ ਤੋਂ ਚਾਰ ਬੱਚੀਆਂ ਨੇ ਮਾਰੀ ਸੀ, ਇੱਕ ਨੇ ਰੌਲਾ ਪਾਇਆ, ਮੌਕੇ ਤੇ ਬਚਾ ਲਈ, ਤਿੰਨ ਜਣੀਆਂ ਨੇ ਛਾਲ ਮਾਰੀ। ਉਸ ਤੋਂ ਬਾਅਦ ਬਾਕੀ ਰਹਿੰਦੀਆਂ ਜੋ ਦੋ ਬੱਚੀਆਂ ਸੀ, ਉਹਨਾਂ ਦੀ ਮੌਤ ਹੋ ਗਈ। ਉਮਰ ਵੀ ਬੜੀ ਘੱਟ ਸੀ, ਇਹੀ ਕੋਈ ਦਸ ਤੋਂ ਥੱਲੇ ਥੱਲੇ ਉਮਰ ਸੀ ਇਹਨਾਂ ਬੱਚੀਆਂ ਦੀ ਵੀ। ਇਹ ਸਾਰੇ ਮਾਮਲੇ ਸਾਨੂੰ ਇੱਕ ਪਾਸੇ ਧਿਆਨ ਦੇਣ ਲਈ ਮਜਬੂਰ ਜ਼ਰੂਰ ਕਰਦੇ ਨੇ ਕਿ ਬੱਚਿਆਂ ਦਾ ਗਰਮੀ 'ਚ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਰਦੀ 'ਚ ਬੰਦਾ ਜ਼ਿਆਦਾ ਤੋਂ ਜ਼ਿਆਦਾ ਕੱਪੜੇ ਪਾ ਕੇ ਵੀ ਬੱਚਿਆਂ ਦੀ ਕੇਅਰ ਕਰ ਲੈਂਦਾ, ਪਰ ਗਰਮੀ ਦੇ ਵਿੱਚ ਸਭ ਤੋਂ ਜ਼ਿਆਦਾ ਦਿੱਕਤ ਕੀ ਆਉਂਦੀ ਹੈ ਕਿ ਡੀਹਾਈਡਰੇਸ਼ਨ ਹੋ ਜਾਂਦੀ ਹੈ, ਪਾਣੀ ਘਟ ਜਾਂਦਾ ਸਰੀਰ ਦੇ ਵਿੱਚ। ਪਾਣੀ ਦੀ ਮਾਤਰਾ ਘਟਣ ਦੇ ਨਾਲ ਚੱਕਰ ਆਉਂਦੇ ਨੇ, ਗਲਾ ਸੁੱਕਦਾ ਏ ਤੇ ਬਹੁਤ ਜ਼ਿਆਦਾ ਗਰਮੀ ਦੇ ਨਾਲ ਸਰੀਰ ਦਾ ਟੈਂਪਰੇਚਰ ਵਧਣ ਦੇ ਨਾਲ ਦਿੱਕਤ ਆ ਕੇ ਵਿਅਕਤੀ ਦੀ ਮੌਤ ਤੱਕ ਹੋ ਜਾਂਦੀ ਹੈ। ਤੇ ਬੱਚੇ ਤਾਂ ਪਹਿਲਾਂ ਹੀ ਕੋਮਲ ਹੁੰਦੇ ਨੇ, ਉਹਨਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਲਈ ਗਰਮੀਆਂ 'ਚ ਆਪਣੇ ਬੱਚਿਆਂ ਦੇ ਵੱਲ ਨਿਗਾਹ ਰੱਖਣੀ ਬਹੁਤ ਜ਼ਰੂਰੀ ਹੈ, ਉਹ ਕਿੱਥੇ ਜਾ ਰਹੇ ਨੇ, ਕੀ ਕਰ ਰਹੇ ਨੇ, ਤੇ ਸਭ ਤੋਂ ਜ਼ਿਆਦਾ ਜ਼ਰੂਰੀ ਉਹਨਾਂ ਦੀ ਕੇਅਰ ਇਸ ਗੱਲ ਲਈ ਵੀ ਕਰਨੀ ਜ਼ਰੂਰੀ ਹੈ ਕਿ ਗਰਮੀ ਲੱਗਣ ਤੇ ਕਿਤੇ ਉਹ ਕੋਈ ਐਸਾ ਕਦਮ ਨਾ ਚੁੱਕ ਲੈਣ ਜਿਸ ਨਾਲ ਮਾਪਿਆਂ ਨੂੰ ਸਾਰੀ ਉਮਰ ਰੋਣਾ ਪੈ ਜਾਵੇ।